ਵੇਖਦਾ ਕੀ ਹੈ ਮੱਖਣ ਸ਼ਾਹ ਲੁਬਾਣਾ, ਉੱਥੇ ਬਾਈ ਗੁਰੂ ਬੈਠੇ ਨੇ, ਆਪਣੀਆਂ ਪਰਚੂਨ ਦੀਆਂ ਦੁਕਾਨਾਂ ਖੋਲ੍ਹੀ, ਗਾਹਕਾਂ ਨੂੰ ਖਿੱਚਣ ਵਾਸਤੇ, ਸੰਗਤ ਨੂੰ ਖਿੱਚਣ ਵਾਸਤੇ ਆਪੋ ਆਪਣੇ ਨੌਕਰ ਵੀ ਖੜਾਏ ਹੋਏ ਨੇ ਉਹਨਾਂ ਨੇ। ਆਓ ਜੀ ਇੱਕ ਵਾਰ ਸੇਵਾ ਦਾ ਮੌਕਾ ਦਿਓ, ਕਹਿੰਦੇ ਨੇ। ਦੁਕਾਨਾਂ ਤੇ ਜਾਂਦੀ ਆਪਾਂ, ਉਹ ਇੱਕ ਗਿਲ ਤੇ ਆਓ, ਸੇਵਾ ਦਾ ਮੌਕਾ ਦਿਓ। ਇਦਾਂ ਇਹਨਾਂ ਨੇ ਖਿਲਾਰੇ ਹੋਏ ਨੇ, ਆਓ ਜੀ ਇੱਕ ਗਿਲ ਜ਼ਰੂਰ ਆਓ, ਜ਼ਰੂਰ ਦਰਸ਼ਨ ਕਰੋ, ਤੁਹਾਡੀ ਜ਼ਰੂਰ ਮਨੋਕਾਮਨਾ ਪੂਰੀ ਹੋਏਗੀ। ਧੱਕੇ ਦੇ ਨਾਲ ਖਿੱਚ ਖਿੱਚ ਕੇ ਲੈ ਜਾਂਦੇ ਨੇ। ਮੱਖਣ ਸ਼ਾਹ ਲੁਬਾਣਾ ਸਾਰਿਆਂ ਦੇ ਕੋਲ ਗਿਆ ਜੀ, ਕਿਸੇ ਨੂੰ ਨਾਰਾਜ਼ ਨਹੀਂ ਕੀਤਾ, ਸਾਰਿਆਂ ਦੇ ਕੋਲ ਗਿਆ। ਦਰ ਅਸਲ ਦੇ ਵਿੱਚ ਮਨ ਨੂੰ ਸਕੂਨ ਨਹੀਂ ਮਿਲਿਆ, ਤਸੱਲੀ ਨਹੀਂ ਹੋਈ, ਆਨੰਦ ਨਹੀਂ ਆਇਆ। ਕਿਉਂਕਿ ਜਦੋਂ ਪੂਰਨ ਗੁਰੂ ਦੇ ਕੋਲ ਜਾਓਗੇ ਤੁਸੀਂ, ਤੁਹਾਡੇ ਵਿਕਾਰ ਸ਼ਾਂਤ ਹੋ ਜਾਣਗੇ, ਤੁਹਾਨੂੰ ਆਨੰਦ ਮਿਲੇਗਾ, ਤੁਹਾਨੂੰ ਸੁੱਖ ਮਿਲੇਗਾ। ਕਿਤੇ ਪ੍ਰੈਕਟੀਕਲ ਕਰਕੇ ਵੇਖਿਓ ਜੀ, ਤੁਸੀਂ ਇਕਾਗਰਤਾ ਦੇ ਨਾਲ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਜੁੜਿਓ, ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਏਗਾ। ਜਦੋਂ ਤੁਸੀਂ ਮਨੋਕਾਮਨਾ ਵਿਕਾਰਾਂ ਨੂੰ ਰੋਕ ਕੇ ਬਾਣੀ ਨੂੰ ਪੜ੍ਹੋਗੇ। ਡਾਕਟਰ ਪਤਾ ਕੀ ਕਹਿੰਦੇ ਨੇ? ਡਾਕਟਰ ਕਹਿੰਦੇ ਜਦੋਂ ਵੀ ਭੋਜਨ ਖਾਣਾ ਹੈ, ਪ੍ਰਸ਼ਾਦਾ ਛਕਣਾ ਹੈ, ਤੁਸੀਂ ਬੁਰਕੀ ਨੂੰ ਚਬਾ ਕੇ ਬਰੀਕ ਕਰਕੇ ਖਾਓ। ਜਦੋਂ ਬਰੀਕ ਕਰਕੇ ਰੋਟੀ ਨੂੰ ਤੁਸੀਂ ਅੰਦਰ ਨਾ ਲੰਘਾਓਗੇ, ਫਿਰ ਤੁਹਾਡੀ ਜਿਹੜੀ ਅੰਦਰਲੀ ਮਸ਼ੀਨਰੀ ਹੈ ਉਹ ਛੇਤੀ ਹੀ ਮਿਕਸ ਕਰ ਦੇਗੀ ਤੁਹਾਡੇ ਖਾਧੇ ਹੋਏ ਖਾਣੇ ਨੂੰ, ਛੇਤੀ ਹਾਜ਼ਮ ਹੋ ਜਾਏਗਾ। ਜੇ ਤੁਸੀਂ ਬੁਰਕੀ ਸਿੱਧੀ ਲੰਘਾਓਗੇ, ਘੱਟ ਚਬਾਓਗੇ, ਫਿਰ ਤੁਹਾਡੀ ਅੰਦਰਲੀ ਮਸ਼ੀਨਰੀ ਦਾ ਬੋਲੋ ਜ਼ੋਰ ਲੱਗੇਗਾ, ਹਜ਼ਮ ਨਹੀਂ ਹੋਏਗੀ ਛੇਤੀ ਰੋਟੀ। ਸਮਝਿਓ ਬੇਨਤੀ ਨੂੰ ਪਿਆਰਿਓ, ਜਦੋਂ ਅਸੀਂ ਬਾਣੀ ਨੂੰ ਹੌਲੀ ਹੌਲੀ ਪ੍ਰੇਮ ਦੇ ਨਾਲ ਪੜਾਂਗੇ ਨਾ, ਸਮਝ ਕੇ ਪੜਾਂਗੇ, ਬਰੀਕੀ ਦੇ ਨਾਲ ਪੜਾਂਗੇ, ਧਿਆਨ ਦੇ ਨਾਲ ਬਾਣੀ ਨੂੰ ਪੜਾਂਗੇ, ਤੇ ਚੇਤਾ ਰੱਖਿਓ ਬਾਣੀ ਸਾਨੂੰ ਘਿਓ ਵਾਂਗੂ ਲੱਗੇਗੀ। ਆਖੋ ਸਤਨਾਮ। ਤੁਹਾਡਾ ਚਿਹਰਾ, ਤੁਹਾਡਾ ਫੇਸ, ਤੁਹਾਡੀ ਬੋਲਬਾਣੀ ਦੱਸੇਗੀ ਵੀ ਹਾਂ ਇਹਦੇ ਅੰਦਰ ਗੁਰੂ ਦਾ ਸ਼ਬਦ ਉਤਰਿਆ ਹੋਇਆ ਹੈ। ਭਾਈ ਮੱਖਣ ਸ਼ਾਹ ਲੁਬਾਣਾ ਇੱਕ ਇੱਕ ਮੋਹਰ ਧਰਦਾ ਹੈ, ਪਰ ਆਨੰਦ ਨਹੀਂ ਹੈ, ਤਸੱਲੀ ਨਹੀਂ ਹੋਈ। ਪੁੱਛਿਆ ਹੀ ਮੱਖਣ ਸ਼ਾਹ ਲੁਬਾਣੇ ਨੇ, ਕਹਿੰਦੇ ਵੀ ਦੱਸੋ ਵੀ ਹੋਰ ਕੋਈ ਗੁਰੂ ਰਹਿੰਦਾ ਇੱਥੇ ਨੇੜੇ ਤੇੜੇ?